ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਸ਼ਹਿਰ ਕੋਟਕਪੂਰਾ ਪ੍ਰੇਮ ਨਗਰ ਚੋਂ ਵੀਡੀਓ ਬਣਾ ਰਹੇ ਹਾਂ ਜੀ। ਜ਼ਿਲ੍ਹਾ ਬਾਈ ਨੂੰ ਫਰੀਦਕੋਟ ਪੈਂਦਾ ਜਿਹੜੇ ਕੋਲ ਵੀਡੀਓ ਬਣਾ ਰਹੇ ਹਾਂ। ਵਪਾਰ ਦਾ ਕੰਮ ਆ ਬਾਈ ਹੁਣਾਂ ਦਾ ਜੀ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ। ਅੱਜ ਦੀ ਵੀਡੀਓ 'ਚ ਇੱਕ ਤਾਜ਼ੀ ਸੂਈ ਗਾਂ ਸੇਲ ਆ ਜੀ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਾਂਗੇ ਜੀ। ਜਿਹਨੂੰ ਪਸੰਦ ਆਉਂਦੀ ਹੈ ਤਸੱਲੀ ਪਰਖ ਤੁਸੀਂ ਕਰਨੀ ਆ, ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ। ਮੇਰਾ ਨਾਮ ਪਵਨਦੀਪ ਸਿੰਘ ਹੈ ਜੀ, ਆਪਣਾ ਕੋਟਕਪੂਰਾ ਸ਼ਹਿਰ ਆ, ਪ੍ਰੇਮ ਨਗਰ ਚ ਰਹਿੰਦੇ ਆਪਾਂ।
ਠੀਕ ਆ, ਮੋਬਾਈਲ ਨੰਬਰ ਬਾਈ?
ਸੱਤ ਸੌ ਤਿਰਾਨਵੇਂ ਅਠੱਤੀ ਇੱਕ ਸੌ ਉੱਨੀ।
ਇੱਕ ਵਾਰੀ ਹੋਰ ਦੱਸ ਦਿਓ ਜੀ।
ਸੱਤ ਸੌ ਤਿਰਾਨਵੇਂ ਅਠੱਤੀ ਇੱਕ ਸੌ ਉੱਨੀ।
ਠੀਕ ਆ ਬਾਈ, ਕਿੰਨਵੇਂ ਸੂਏ ਸੂਈ ਹੈ ਜੀ ਇਹ ਗਾਂ?
ਇਹ ਦੂਜਾ ਸੂਆ ਸੂਈ ਆ ਵੀ ਇਹ ਦੁਪਹਿਰੇ ਸੂਈ ਆ ਬਈ ਦੋ ਕੁ ਵਜੇ।
ਕਦੋਂ ਸੂਈ ਹੈ ਜੀ? ਜੇਰ ਡਨ ਆ ਜੀ?
ਹਾਂ, ਜੇਰ ਪੈ ਗਈ ਆ, ਜੇਰ ਪਈ ਆ, ਸਾਰੀ ਪਈ ਆ, ਵੀਡੀਓ ਵੀ ਆਪਣੇ ਕੋਲ ਬਕਾਇਦਾ ਹੈਗੀ ਆ।
ਚੈੱਕ ਕਰ ਸਕਦੇ ਹੋ ਜੇਰ ਡਨ ਬਣਾਈ ਵੀ ਹੈ ਜੀ। ਠੀਕ ਹੈ, ਬੱਚਾ ਕੀ ਦਿੱਤਾ ਬਾਈ?
ਹਾਂਜੀ ਹਾਂਜੀ, ਵੱਛਾ ਹੀ ਮਗਰ
ਠੀਕ ਹੈ ਜੀ, ਤੇ ਹੁਣ ਕਿੰਨਾ ਕੁ ਬੋਲਾ ਕੱਢ ਲਿਆ ਬਾਈ?
ਬਈ। ਵੱਛਾ ਰਜਾ ਕੇ ਤਿੰਨ ਕਿਲੋ ਬੋਲਾ ਸਾਫ਼ ਕੀਤਾ, ਉਹ ਵੀ ਪਹਿਲਾਂ ਆਪਾਂ ਕੋਈ ਹੈ ਨਹੀਂ ਸੀ ਵੀਡੀਓ ਬਣਾਉਣ ਦਾ, ਤੂੰ ਫੋਨ ਲਾ ਲਿਆ, ਨਹੀਂ ਤਾਂ ਮੈਂ ਤਾਂ ਹੁਣ ਵਿਹਲੀ ਕਰ ਦੇਣੀ ਸੀਗੀ।
ਠੀਕ ਹੈ ਜੀ। ਠੀਕ ਹੈ ਬਾਈ, ਥਣਾਂ ਦੀ ਡਨ ਆ ਜੀ?
ਹਾਂ, ਓਕੇ ਓਕੇ ਬਈ, ਐ ਵਧੀਆ ਧਾਰ ਸਾਫ਼ ਜਮਾ, ਕੋਈ ਇੱਕ ਪੈਸੇ ਦਾ ਨੁਕਸ ਨਹੀਂ ਬੈਠ ਜਮਾ ਸੋਲਾਂ ਆਨੇ ਆ।
ਠੀਕ
ਬਾਕੀ ਸੀਲ ਠੰਡੀ ਬਹੁਤ ਆ ਬਈ, ਜਿਵੇਂ ਮਰਜ਼ੀ ਕਰੀ ਚਲੋ, ਕੋਈ ਨੰਬਰ ਚਾਲੀ ਨਹੀਂ ਬੱਚੀ ਆ।
ਠੀਕ ਹੈ ਜੀ। ਹਾਈਟ ਜਿਹੜੀ ਵੱਛੀ ਦੀ ਚੈੱਕ ਕਰ ਲਓ ਜੀ।
ਇੰਨਾ ਵਾਲਾ ਸੀ ਆ, ਸਾਰੀ ਵਿਹਲੀ ਕੀਤੀ ਆ ਬੈੜ।
ਬਾਕੀ ਆ ਸਾਰਾ ਬਾਈ ਕਹਿੰਦਾ ਝੋਲ ਜਿਹੜੀ ਦੇਖ ਰਹੀ ਆ।
ਬੱਚਾ ਫੁੱਲ ਜਾ ਕੇ ਤਿੰਨ ਕਿਲੋ ਤੋਂ ਉੱਤੇ ਹੀ ਵਾਲਾ ਚੋਇਆ ਹੋਊਗਾ।
ਠੀਕ ਹੈ ਜੀ।
ਆਪਣਾ ਕੋਈ ਵੀਡੀਓ ਬਣਾਉਂਦਾ ਏਡਾ ਹੈ ਨਹੀਂ ਸੀ ਮਕਸਦ, ਤਾਂ ਫਿਰ ਮੈਂ ਤਾਂ ਸਾਫ਼ ਕਰਤੀ ਸੀ ਬੈੜ।
ਠੀਕ ਹੈ ਜੀ। ਬਾਕੀ ਹਾਈਟ ਚੰਗੀ ਹੈ ਜੀ, ਦੇਖ ਸਕਦੇ ਹੋ ਬਾਈ ਦੇ ਮੋਢੇ ਤੇ ਕਰਾਉਂਦੀ ਆ।
ਪੂਰੇ ਕੱਦ ਵਾਲੀ ਵੈੜ ਆ, ਕੋਈ ਐ ਨਾ ਅਗਲਾ ਕਹੇ ਵੀ ਛੋਟੀ ਆ, ਵੱਡੀ ਵੈੜ।
ਤੋਰ ਕੇ ਦਿਖਾ ਦੀ ਵੀਰ। ਕ੍ਰੋਸ ਅੰਗ ਆ ਜੀ, ਗਰਮੀ ਘੱਟ ਮਨਾਊਗੀ, ਦੁੱਧ ਚੰਗਾ ਪਾਜੂ। ਕਿੰਨਾ ਕੁ ਪਾਜੂ ਬਾਈ ਦੁੱਧ?
ਦੁੱਧ ਵੀ ਅਠਾਰਾਂ ਕਿਲੋ ਪਹਿਲਾਂ ਨੇ ਦਿੱਤਾ, ਆਪਣੇ ਲਿਹਾਜੀਆਂ ਕੋਲ ਹੀ ਆਈ ਆ, ਕੋਈ ਆਏ ਉੱਪਰੇ ਬੰਦੇ ਤੋਂ ਲਈ ਗਈ।
ਠੀਕ ਹੈ ਬਾਈ।
ਬਾਕੀ ਲੇਵਾ ਹੀ ਦੱਸਦਾ, ਥਾਂ ਦੱਸਦਾ ਵੈੜ ਦਾ ਯਾਰ।
ਠੀਕ ਹੈ, ਬਾਕੀ ਤਿਆਰੀ ਬਹੁਤ ਚੰਗੀ ਹੈ ਜੀ। ਇਹਦੇ 'ਚ ਤੁਸੀਂ ਦੇਖ ਸਕਦੇ ਹੋ ਕੁਛ ਬੱਚਾ ਚਾਹੁੰਗੇ ਤਿੰਨ ਸਾਢੇ ਤਿੰਨ ਕਿਲੋ ਬੌਲਾ ਬਾਈ ਦਾ ਕੱਢਿਆ ਵਾ ਜੀ। ਵਜਨ ਵਜੂਦ ਦੀ ਪੂਰੀ ਚੰਗੀ ਆ।
ਪੰਜ ਕਿਲੋ ਤੋਂ ਉੱਤੇ ਸਾਫ਼ ਕੀਤੀ ਹੋਣੀ ਆ ਵੈੜ ਨੇ।
ਬਾਈ ਦੱਸਦਾ ਅਠਾਰਾਂ ਉੱਨੀ ਕਿਲੋ ਪਹਿਲੇ ਸੂਏ ਦਾ ਦਿੱਤਾ ਵਾ, ਐਗਤੀਆਰ ਪਲੱਸ ਦੀ ਉਮੀਦ ਆ। ਬਾਕੀ ਸੇਵਾ ਦਾ ਸਹੀ ਗੱਲ ਹੈ, ਚਮਕ ਦਮਕ ਸ਼ਾਈਨਿੰਗ ਵਾਲੀ ਸਕਿਨ ਆ, ਵਜਨ ਵਜੂਦ ਦੀ ਪੂਰੀ ਚੰਗੀ ਆ।
ਬਾਕੀ ਅਗਲੇ ਨੂੰ ਵੈੜ ਹੀ ਦੱਸਦੀ, ਚਮਕਦਮ ਵਾਲੀ ਵੈੜ ਆ ਜਿਹੜਾ ਵੀ।
ਬਾਕੀ ਥਣਾਂ ਦੇ ਸਾਈਜ਼ ਨੇੜੇ ਤੋਂ ਚੈੱਕ ਕਰਾ ਦਿੰਨੇ, ਸੋਹਣੇ ਆ, ਕੱਲਾ ਕੱਲਾ ਨਿਖੜਵਾ ਹੱਥੀ ਚਵਾਈ ਵਾਲਾ ਥਣ ਆ ਜੀ। ਬੈਕ ਸਾਈਡ ਤੋਂ ਚੈੱਕ ਕਰ ਲਓ, ਸੋਹਣਾ ਮੋਟਾ ਥਣ, ਚਵਾਈ ਦੀ ਇੱਕ ਨੰਬਰ। ਬਾਈ ਦੇ ਘਰੇ ਚਾਹੇ ਤਸੱਲੀ ਕਰ ਸਕਦੇ ਆ ਜੀ। ਮੁੱਲ ਬਈ ਇਹਦਾ ਜਾਇਜ਼ ਆ ਜੀ।
ਮੁੱਲ ਬਈ ਕਰਾਉਣ ਨੂੰ ਜਿੰਨਾ ਮਰਜ਼ੀ ਕਰ ਲਈਏ, ਭਾਵੇਂ ਕਰ ਲਈਏ ਅੱਸੀ ਤੇ ਭਾਵੇਂ ਕਰ ਲਈਏ ਪਝੱਤਰ, ਸੱਤਰ ਹਜ਼ਾਰ ਚ ਛੋੜ ਹੋਊਗੀ ਵੈੜ ਦੀ। ਜਿਹਨੇ ਲੈਣੀ ਉਹ ਫੋਨ ਲਾਵੇ, ਕੋਈ ਬੜਾ ਫਰਕ ਨਹੀਂ ਹੋਣਾਗਾ। ਕਈ ਵੀਰ ਐਵੇਂ ਫੋਨ ਲਾ ਕੇ ਸੱਠ ਲੈ ਲਾ, ਬਾਹਠ ਲੈ ਲਾ, ਤਰੇਹਠ ਲੈ ਲਾ, ਉਹ ਫਿਰ ਫੋਨ ਨਾ ਲਾਵੇ।
ਠੀਕ ਆ, ਸਹੀ ਗੱਲ ਹੈ ਜੀ।
ਰਿਕਵੈਸਟ ਸਮਝ ਲੈ, ਕੋ ਸਮਝ ਲੈ, ਕਿਉਂਕਿ ਟਾਈਮ ਸਾਰਿਆਂ ਕੋਲੇ ਉਨਾ ਕੀ ਹੁੰਦਾ ਬਈ।
ਫਿਕਸ ਜਾਂ ਮੁੱਲ ਆ ਜੀ। ਸਹੀ ਗੱਲ ਹੈ ਜੀ। ਟੈ
ਅਗਲਾ ਕਹਿੰਦਾ ਤੂੰ ਇੰਨੇ ਤਾਂ ਮੰਗੇ ਸੀ, ਮੂੰਹ ਮੂੰਹ ਮੰਗੀ ਮੌਤ ਨਹੀਂ ਮਿਲਦੀ ਬਈ। ਮੰਗਣ ਨੂੰ ਇੱਥੇ ਪਝੱਤਰ ਅੱਸੀ ਮੰਗ ਲਾ, ਮੁੜ ਕੇ ਐਵੇਂ ਕਸਾ ਕਸਾਈ ਕਰੀ ਜਾਣਗੇ, ਕੋਈ ਫਾਇਦਾ ਨਹੀਂਗਾ।
ਉਹਦਾ ਫਾਇਦਾ ਨਹੀਂ ਕੋਈ, ਜਾਣੀ ਸੱਤਰ ਚੋਂ ਖੁਸ਼ੀ ਨਾਮੇ ਆਏ ਗਏ ਤਾਂ
ਹਾਂ, ਛੋੜ ਖੁਸ਼ੀ ਨਾ ਕਰੋ, ਇਹ ਨਹੀਂ ਗੱਲ ਵੀ ਸੌ ਦੋ ਸੌ ਵਧੀਆ ਮਾਨਤਾਨ ਕਰਾਂਗੇ।
ਠੀਕ,
ਦੂਰ ਵਾਲਾ ਦੂਰੋਂ ਬੰਦਾ ਫੋਨ ਲਾਊ ਤਾਂ ਮਾਨਤਾਨ ਵੱਧ ਵੀ ਹੋਇਆ, ਕੋਈ ਅਗਲੇ ਨੂੰ ਕਿਰਾਇਆ ਪੈਂਦਾ, ਆਪਾਂ ਨੂੰ ਵੀ ਪਤਾ ਬਾਈ।
ਚੱਲ ਕੇ ਆਉਣਾ ਹੁੰਦਾ, ਸਹੀ ਗੱਲ ਹੈ ਜੀ, ਗਰਮੀ ਦਾ ਟਾਈਮ ਆ।
ਬਾਕੀ ਵੈੜ ਠੰਡੀ ਬਾਈ, ਕੋਈ ਅੰਤ ਨਹੀਂ। ਅਗਲਾ ਕਹਦੇ ਕਰਾਸ ਆ, ਬੁੜੀਆਂ ਚੋਈ ਜਾਣ, ਕੋਈ ਮਰਜ਼ੀ ਆ, ਜਿਵੇਂ ਮਰਜ਼ੀ ਕਰੀ ਜਾਣ ਬਈ।
ਨਿਆਣੇ ਦੀ ਲੋੜ ਹੈਗੀ ਕਿ ਬਾਈ ਨਹੀਂ ਹੈ?
ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ। ਮੈਂ ਤਾਂ ਬਿਨਾਂ ਨਿਆਣੇ ਤੇ ਵਿਹਲੀ ਕਰਤੀ ਸੀ ਜਮਾਂ ਹੀ ਨਹੀਂ ਯਾਰ।
ਠੀਕ ਹੈ ਜੀ,
ਮੈਂ ਨਾ ਵੈੜ ਦਾ ਕੋਈ ਅੰਤ ਲੈ ਬਿਨਾਂ ਬਿਨਾਂ ਰਸੇ ਤੋਂ, ਰੱਸਾ ਨਹੀਂ ਬੰਨਿਆ ਜਮਾਂ।
ਠੀਕ ਹੈ ਜੀ। ਸੀਲ ਸਲੱਗ ਪੂਛ ਚੱਕ ਕੇ ਖੜ ਗਈ ਕਰਮ ਵਾਲੀ, ਦੇਖ ਸਕਦੇ ਹੋ, ਬਿਨਾਂ ਰੱਸਾ ਵੀ ਖੁੱਲ੍ਹਾ ਗਾ।
ਲੈ ਬੱਚਾ ਤੂੰ ਅਗਲਾ ਕਹਿਣਾ ਕਰਾਸ ਹੋਊ।
ਬਾਈ ਕਹਿੰਦਾ ਠੀਕ ਹੈ ਜੀ, ਸੱਤਰ ਹਜ਼ਾਰ ਚੋਂ ਮਾਣ ਤਾਣ ਖੁਸ਼ੀ ਨਾਮੇ ਹੋ ਹੋਊਗਾ, ਕੋਈ ਬਾਹਲਾ ਉੱਲਾ ਇਹਦੇ ਚੋਂ ਹੈ ਨਹੀਂਗਾ। ਸੌਦੇਬਾਜ਼ੀ ਚ ਕੋਈ ਵੀਰ ਨਾ ਪਵੇ, ਫਿਕਸ ਜਾਂ ਮੁੱਲ ਆ ਜੇ।
ਬਾਕੀ ਹੁਣ ਆਪਾਂ ਨੂੰ ਵੀ ਪਤਾ ਵੀ ਗਾਂਹ ਅਗਲਾ ਵੀ ਲੈ ਕੇ ਜਾਂਦੀ, ਅਸੀਂ ਵੀ ਕੋਈ ਅਗਲਾ ਅੱਜ ਕੱਲ੍ਹ ਦਿੰਦਾ ਸਭ ਸਿਆਣੇ ਆ ਬਈ, ਵੀਡੀਓ ਹਰੇਕ ਵੇਂਦਾ, ਉਹ ਵੀ ਵੇਖੂ ਜਿਹਤੋਂ ਲੈ ਕੇ ਜਾਂਦੀ ਹੈ।
ਸਹੀ ਗੱਲ, ਪਤਾ ਹੀ, ਸਹੀ ਗੱਲ, ਜਿਹੜਾ ਲੈ ਕੇ ਆਇਆ ਉਹ ਵੀ ਵੇਖੂਗਾ, ਸਹੀ ਗੱਲ,
ਕੋਈ ਇਹ ਚ ਬਾਹਲੀ ਕਮਾਈ ਨਹੀਂ ਵੀ ਇਹ ਕਹਿ ਦਈਏ ਵੀ ਬਾਹਲਾ ਧੜਾ ਹੈਗਾ ਚੱਕੀ ਰੁਪਏ।
ਸਹੀ ਗੱਲ ਆ ਜੀ। ਬਾਕੀ ਮਾਣ ਤਾਣ ਬਾਈ ਕਹਿੰਦਾ ਜ਼ਰੂਰ ਕਰਾਂਗੇ।
ਬਾਕੀ ਲੇਵਾ ਬਹੁਤ ਸੀ ਵੈੜ ਦਾ, ਜੇ ਕਿਤੇ ਤੂੰ ਟਾਈਮ ਤੇ ਆ ਜਾਂਦਾ ਨਾ ਤੇ ਤੁਰਿਆ ਨਹੀਂ ਹੁੰਦਾ ਸੀ ਵੈੜ ਤੋਂ।
ਸਹੀ ਗੱਲ ਆ ਜੀ। ਉਹ ਬਹੁਤ ਬਹਿਣ 'ਚ ਪ੍ਰੋਬਲਮ ਹੁੰਦੀ ਸੀ ਤਾਂ ਹੀ ਖਾਲੀ ਕਰਨਾ ਪਿਆ ਗਾ ਬਾਈ ਨੂੰ, ਕੁਛ ਬੱਚੇ ਨੂੰ ਵੀ ਚੰਘਾਉਣਾ ਸੀਗਾ ਜੀ।
ਹੁਣ ਵੀ ਬਹੁਤ ਆ ਵੈੜ ਨੂੰ ਲੇਵਾ ਦਾ, ਕਰਮਾਂ ਵਾਲੀ। ਹਾਂ,
ਬਾਕੀ ਹਵਾਨਾ ਹੁਣ ਵੀ ਬਹੁਤ ਸ਼ਾਨਦਾਰ ਤਿਆਰ ਕੀਤਾ ਵਾ। ਬਾਈ ਤੇਈ ਕਿਲੋ ਬਾਜੂ ਬਾਈ ਆਰਾਮ ਨਾਲ।
ਬੋਲੇ ਹੱਥ ਨਾਲ ਬਈ, ਇਹਨਾਂ ਦਾ ਆਪਾਂ ਆਪ ਵੀ ਚਵਾ ਕੇ ਦੇ ਦਿਆਂਗੇ ਯਾਰ, ਕੋਈ ਧੋਖਾ ਕਰ ਲੈ।
ਠੀਕ ਹੈ ਜੀ, ਠੀਕ ਹੈ ਜੀ। ਬਾਈ ਤੇਈ ਤੇਈ ਕਿਲੋ ਤਾਂ ਬਾਈ ਕਹਿੰਦਾ ਸੌਦਾ ਕਰ ਲੈ, ਆਪਾਂ ਚਵਾ ਕੇ ਵੀ ਦੇ ਦਾਂਗੇ। ਤੇ ਐਡੇ ਹਵਾਨੇ ਵਾਲੀ ਨੂੰ ਕੋਈ ਬਾਹਲਾ ਵੀ ਨਹੀਂਗਾ, ਜਿਹਨੂੰ ਜਚੂਗੀ।
ਬਾਕੀ ਵੀ ਸੇਵਾ ਵਾਲਾ ਵੀਰ ਲੈ ਗਿਆ ਤਾਂ ਦੁੱਧ ਜਿੰਨਾ ਮਰਜ਼ੀ ਚੋ ਲਵੇ ਬਈ।
ਸਹੀ ਗੱਲ ਹੈ ਜੀ।
ਬਾਕੀ ਮੇਨ ਹੁੰਦਾ ਬਈ ਸੂਏ ਦੇ ਪਹੂ ਦੇ ਤੇ ਜੇਰ ਜੂਰ ਡਨ ਆ, ਸਾਰਾ ਕੁਝ ਓਕੇ ਆ। ਹੁਣ ਤਾਂ ਵਧੀਆ ਸੋਲਾਂ ਆਨੇ ਆ ਕਰਮਾਂ ਵਾਲੀ ਜਮਾਂ,
ਠੀਕ ਹੈ ਜੀ। ਹੁਣ ਤਾਂ ਸੇਵਾ ਦਾ ਹੀ ਹੈ ਜੀ, ਜਿੰਨੀ ਸੇਵਾ ਕੋਈ ਕਰ ਲੂਗਾ ਓਨਾ ਦੁੱਧ ਲੈ ਲੂਗਾ, ਜੇ ਵੱਧ ਕਰ ਲੂ ਤਾਂ ਹੋ ਸਕਦਾ ਵੱਧ ਹੀ ਲੈ ਲੇ ਬਾਈ। ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ।
ਪੂਰਾ ਵਧੀਆ ਲੇਵਾ ਮੂੰਹ।
ਧੰਨਵਾਦ।